ਮਧਾਣੀਆਂ। ਪਾਈਆਂ ਪਾਣੀ 'ਚ ਮਧਾਣੀਆਂ ਨੇ, ਹੁੰਦੇ ਖੁਸ਼ ਸੁਣ ਕੇ ਆਵਾਜ਼ਾਂ ਨੂੰ। ਇਹ ਉਡੀਕਦੇ ਮੱਖਣ ਲੱਸੀਆਂ, ਉਹ ਉਡੀਕੇ ਇਨਕਲਾਬਾਂ ਨੂੰ। ਪਾਈਆਂ ਪਾਣੀ 'ਚ ਮਧਾਣੀਆਂ ਨੇ। ਇਹੋ ਦੇਖਦੇ ਉਮਰ ਲੰਘ ਗਈ, ਅਜੇ ਤੱਕ ਤਾਂ ਨਹੀਂ ਕੁਝ ਬਣਿਆ। ਉਹੀ ਛਾਨਣੀ ਤੇ ਉਹੀ ਬੂਰ ਹੈ, ਜਿਹਨੇ ਦੇਖਿਆ ਉਸੇ ਨੇ ਛਣਿਆ। ਬਸ ਜ਼ੋਰ ਲਾਉਣ ਵੱਖੋ ਵੱਖਰੇ, ਮੂੰਹ ਤੇ ਚਾੜ੍ਹ ਕੇ ਨਕਾਬਾਂ ਨੂੰ। ਇਹ ਭਾਲਦੇ ਨੇ ਮੈਦੇ ਸੂਜੀਆਂ, ਉਹ ਭਾਲਦੇ ਇਨਕਲਾਬਾਂ ਨੂੰ। ਪਾਈਆਂ ਪਾਣੀ 'ਚ ਮਧਾਣੀਆਂ ਨੇ। ਸਭ ਮਾਪਿਆਂ ਦਾ ਇੱਕੋ ਸੁਪਨਾ, ਬੱਚਾ ਪੜ੍ਹੇ ਤੇ ਤਰੱਕੀਆਂ ਕਰੇ। ਕੁਝ ਘੁੰਮਦੇ ਜੋ ਰਾਹਾਂ ਵਿੱਚ ਨੇ, ਚਾਹੁੰਦੇ ਸਾਡੇ ਨਾਲ ਉਡਾਰੀਆਂ ਭਰੇ। ਹੁਣ ਕਾਲਜ ਜਾਂ ਉੱਡੇ ਅਸਮਾਨ, ਹੱਥ ਫੜ ਕੇ ਕਿਤਾਬਾਂ ਨੂੰ। ਇਹ ਲੱਭਦੇ ਸ਼ਿਕਾਰ ਬੋਟੀਆਂ, ਉਹ ਲੱਭਦੇ ਇਨਕਲਾਬਾਂ ਨੂੰ। ਪਾਈਆਂ ਪਾਣੀ 'ਚ ਮਧਾਣੀਆਂ ਨੇ। ਉਹੀ ਭਾਸ਼ਣ ਤੇ ਉਹੀ ਝੰਡੇ ਨੇ, ਉਹੀ ਜ਼ਿੰਦਾਬਾਦ ਮੁਰਦਾਬਾਦ। ਕੁਝ ਕਰਦੇ ਨੇ ਸੱਚੇ ਦਿਲ ਤੋਂ, ਕੁਝ ਲੈਂਦੇ ਬਸ ਐਵੇਂ ਹੀ ਸਵਾਦ। ਕਿਹੜੇ ਲੇਖਾਂ ਵਿੱਚ ਤੁਸੀਂ ਰੱਖਣਾ ਕੀਤੇ ਸਮੇਂ ਜੋ ਖਰਾਬਾਂ ਨੂੰ। ਇਹ ਖਿੱਚਦੇ ਸੰਵਾਦਾਂ ਲੰਮੀਆਂ, ਉਹ ਖਿੱਚਦੇ ਇਨਕਲਾਬਾਂ ਨੂੰ। ਪਾਈਆਂ ਪਾਣੀ 'ਚ ਮਧਾਣੀਆਂ ਨੇ। ਕਿੱਥੇ ਗਏ ਉਹ ਰਾਜ ਭਾਗ ਜੋ ਜਿੱਤੇ ਕੌਰਵਾਂ ਸਿਕੰਦਰਾਂ ਨੇ। ਚੰਗੇਜ਼ ਖਾਨ ਤੇ ਸਦਾਮ ਹਿਟਲਰ, ਢਾਹ ਦਿੱਤੇ ਬੁੱਤ ਵੀ ਪਤੰਦਰਾਂ ਨੇ। ਤੁਹਾਡੇ ਮੂਹਰੇ ਅਰਜ਼ੋਈ ਇਕਬਾਲ, ਪੰਜਾਬ ਹੀ ਰਹਿਣ ਦਿਓ ਪੰਜਾਬਾਂ ਨੂੰ। ਇਹ ਲੋੜਦੇ ਨੇ ਰਾਜ ਗੱਦੀਆਂ, ਉਹ ਲੋੜਦੇ ਇਨਕਲਾਬਾਂ ਨੂੰ। ਪਾਈਆਂ ਪਾਣੀ 'ਚ ਮਧਾਣੀਆਂ ਨੇ। ਇਹ ਤਾਂ ਸੌਖੀ ਜਿਹੀ ਗੱਲ ਮਿੱਤਰਾ, ਜਾਗ ਲਾ ਅਤੇ ਦੁੱਧ ਤਾਂ ਜਮਾ। ਨਾਲੇ ਕੱਢ ਕੇ ਮਧਾਣੀ ਪਾਣੀ 'ਚੋਂ ਨਰੋਏ ਜੰਮੇ ਹੋਏ ਦੁੱਧ ਵਿੱਚ ਪਾ। ਫਿਰ ਰਿੜਕੇ ਦੇ ਮੁੱਲ ਪੈਣਗੇ, ਫਿਰ ਰਿੜਕੇ ਦੇ ਮੁੱਲ ਪੈਣਗੇ, ਕਿਤੇ ਛੇੜੇ ਜੇ ਰਬਾਬਾਂ ਨੂੰ। ਜੇ ਉਡੀਕਦੇ ਮੱਖਣ ਲੱਸੀਆਂ, ਜੇਕਰ ਚਾਹੁੰਦੇ ਇਨਕਲਾਬਾਂ ਨੂੰ।